ਕੀ ਹਾਲ ਹੈ ਜੀ ਮਿੱਤਰੋ? ਸੋ ਅੱਜ ਕਈ ਦਿਨਾਂ ਬਾਅਦ, ਦਿਨਾਂ ਬਾਅਦ ਕੀ ਸਾਲਾਂ ਬਾਅਦ ਹੈ ਨਾ, ਲਗਭਗ ਮੈਨੂੰ ਲੱਗਦੀ ਦੋ ਤਿੰਨ ਸਾਲ ਹੋ ਗਏ ਤੇ ਨਾ ਕੋਈ ਵੀਡੀਓ ਨਾ ਕੋਈ ਕੁਛ ਹੈ ਨਾ, ਇੱਕ ਲੱਖ ਤਾਂ ਐਂ ਤਾਂ ਹੋ ਗਿਆ ਵੀ ਇਹ ਲੋਪ ਜੇ ਹੋ ਗਏ ਹੈ ਨਾ। ਸੋ ਮਿੱਤਰੋ ਦੁਬਾਰੇ ਹੁਣ ਆਪਾਂ ਇਹਦੇ ਤੇ ਡੇਲੀ ਆਪਾਂ ਹੈ ਨਾ ਡੇਲੀ ਵੀਡੀਓ ਪਾਇਆ ਕਰਾਂਗੇ ਵੀ Yar dost ਸਾਰੇ ਪਹੁੰਚ ਗਏ ਬਾਈ ਕੈਨੇਡਾ ਤੇ ਆਪਾਂ ਰਹਿ ਗਏ ਉਰੇ ਪੰਜਾਬ 'ਚ, ਤੇ ਉਹਨਾਂ ਬਿਨਾਂ ਕਹਾਣੀ ਰੌਣਕ ਘੱਟ ਗਈ ਹੈ ਨਾ। ਹੁਣ ਆਪਾਂ ਕੱਲਮ ਕੱਲੇ ਜਿਹੇ ਹਾਂ, ਇੱਕ ਯਾਰ ਬੇਲੀ ਹੈਗਾ ਉਹ ਕਮਰੇ ਮਾ ਤੇ ਨਹੀਂ ਨਿਕਲਦਾ, ਉਹਨੂੰ ਵੀ ਮਿਲਾਉਂਗੇ। ਤੇ ਹੁਣ ਆਪਾਂ ਚੱਲੇ ਆ Moter ਪਾ ਨੂੰ, ਇਹ ਖਾਸ ਡਿਮਾਂਡ ਤੀ ਸਾਡੇ ਵਾਲੇ ਦੀ, ਕਹਿੰਦਾ Moter ਵਜਾ ਕੇ ਵੀਡੀਓ ਪਾਈ ਕਹਿੰਦਾ। ਹੁਣ Moter ਪਾ ਚੱਲਦੇ ਆ, ਨਾਲੇ ਮਾਰਦੇ ਆ ਗੱਲਾਂ ਬਾਤਾਂ। ਸੋ ਮਿੱਤਰੋ ਕਣਕਾਂ ਹਰੀਆਂ ਬੱਲਾਂ ਆ ਗਈਆਂ ਹਨਾ, ਬਹੁਤ ਸੋਹਣਾ ਵਿਊ ਸ਼ਾਮ ਦਾ ਆ ਰਿਹਾ, ਲਗਭਗ ਸਾਢੇ ਕੁ ਪੰਜ ਵੱਜ ਗਏ ਤੇ ਅਪਲੋਡ ਵੀਡੀਓ ਆਪਾਂ ਅੱਠ ਕੁ ਵਜੇ ਕਰ ਦੇਣੀ, ਕਿਉਂਕਿ ਕੈਨੇਡਾ ਵਾਲਿਆਂ ਦੀ ਤਾਂ ਸਵੇਰ ਹੋਊਗੀ, ਆਪਾਂ ਇੱਧਰ ਸੌਣ ਨੂੰ ਤਿਆਰੀਆਂ ਕਰ ਰਹੇ ਹੋਵਾਂਗੇ। ਇਹ ਸਾਰੇ ਜਣੇ ਬੈਠੇ ਉੱਥੇ ਲੈਣਗੇ ਨਜ਼ਾਰੇ, ਦੇਖਣਗੇ ਵੀਡੀਓ ਇਹ ਪਹਾ ਪੰਜਾਬ ਕਾ ਮਾਹੌਲ ਕਿਹੋ ਜਿਹਾ ਚੱਲ ਰਿਹਾ ਹਨਾ। ਬਾਕੀ ਦਿਨੋਂ ਦਿਨ ਆਪਾਂ ਕੋਸ਼ਿਸ਼ ਕਰੂੰਗੇ ਵੀ ਦੁੱਕਰ ਵੱਢਦੇ ਹੀ ਜਾਣਾ ਵੀ ਤੁਹਾਨੂੰ ਵੀ ਹਨਾ ਗੱਲਾਂ ਬਾਤਾਂ ਪਸੰਦ ਆਉਣ। ਉਹ ਆ ਗਈ ਸਾਹਮਣੇ ਆਪਣੀ Moter, ਤੁਹਾਨੂੰ ਐਹੀਂ ਵੀਡੀਓ ਜਿਹੀਆਂ ਦਿਖਾਈ ਗਿਆ ਆਲਾ ਦੁਆਲਾ ਜਿਹਾ, ਤੇ ਤੁਸੀਂ ਕਹਿਣਾ ਯਾਰ ਬੋਰਿੰਗ ਜਿਹਾ ਕੰਮ ਹੈ। ਸੋ ਝੱਗ ਮਾਰਨੀ ਜ਼ਰੂਰੀ ਹੈ। ਲਓ ਵੀ ਮਿੱਤਰੋ, ਆ ਬਈ ਮੈਂ ਛੋਟੇ ਜਿਹੇ ਹੁੰਦੇ ਨੇ ਲਾਈ ਤੀ ਜਾਮਣ, ਕਾਫੀ ਬੜੀ ਹੋ ਗਈ। ਇਹ ਵੀ ਯਾਦਾਂ ਏ, ਯਾਦਾਂ ਰਹਿ ਜਾਂਦੀਆਂ ਮਿੱਤਰੋ। ਘੈਂਟ ਹੋ ਗਿਆ ਦਰਖਤ ਐਨ ਵਧੀਆ, ਨਾਲੇ ਛਾਵਾਂ ਹੋ ਗਈ, ਜਿਵੇਂ ਕਣਕ ਕੁਣਕ ਵੱਢਣੀ ਹੈ ਇਹਦੀ ਛਾਵਾਂ 'ਚ ਬਹਿ ਕੇ ਰੋਟੀ ਪਾਣੀ ਤਾਂ ਖਾ ਸਕਦਾ। ਬਾਕੀ ਆਹ ਖੇਤ 'ਚ ਬਈ ਇੱਕ ਵਾਰ ਮੈਂ ਬਿੱਲੀ ਫਸਾ ਲਈ ਤੀ, ਇਹ ਡੂੰਘਾ ਥੋੜ੍ਹਾ ਜਿਹਾ, ਜੀਪ ਫਸਾ ਲਈ ਤੀ ਇਹਦੇ ਮੈਂ, ਫਿਰ ਧੱਕੇ ਧੁੱਕੇ ਲਾ ਕੇ ਬੜੀ ਔਖੀ ਜੀਪ ਕੱਢੀ ਇਹਦੇ ਮਾ। ਤੇ ਉਹ ਪਿੰਡ ਸੋਹਾਲੀ ਸਾਹਮਣੇ, ਆਪਣਾ ਪਿੰਡ ਆ ਭਜੌਲੀ, ਉਹ ਸਾਹਮਣੇ ਆ ਗਿਆ ਤਿਊੜ, ਤਿਊੜ ਵਾਲੀ ਨਦੀ ਸਾਹਮਣੇ ਦਿਖ ਰਹੀ। ਮਾਰਾ ਇਲਾਕਾ ਭਾਈ ਖੈੜ ਕੇ ਲਾਗੇ ਹੈ, ਬਾਕੀ ਤਾਂ ਚੰਡੀਗੜ੍ਹ ਚੰਡੀਗੜ੍ਹ ਕਹੀ ਜਾ। ਕੋਈ ਮਿੱਤਰੋ ਆ ਗਏ Moter ਪਾ, ਖੂਰ ਆ ਗਿਆ ਅੰਬਾਂ ਨੂੰ ਛੋਟੇ ਛੋਟਿਆਂ ਨੂੰ। ਕਿਉਂ ਆਉਂਦੀ ਯਾਦ Moter, ਇੱਥੇ ਗੋਤੇ ਲਾਏ ਕਿਹਨੂੰ ਭੁੱਲਣੇ ਐ, ਆਹ ਅੰਬ ਦੀਆਂ ਅੰਬੀਆਂ ਕਿਹਨੇ ਭੁੱਲਣੀਆਂ, ਕਿਸੇ ਨੇ ਨਹੀਂ ਭੁੱਲਣੀਆਂ। ਇੱਥੇ ਬਾਈ ਬੜਾ ਨਹਾਉਂਦੇ ਰਹੇ ਅਸੀਂ, ਪੂਰਾ ਚੱਲ ਮਾਰਦੇ ਤੇ। ਮੈਂ ਤਾਂ ਹੁਣ ਵੀ ਨਹਾਈ ਜਾਂਦਾ, ਪਰ ਸਾਡੇ ਵਾਲਾ ਹੁਣ ਬਾਹਰ ਜਾ ਕੇ ਥੋੜ੍ਹਾ ਜਿਹਾ ਬੰਦੇ ਦਾ ਨਾ ਹਿਸਾਬ ਕਿਤਾਬ ਜਿਹਾ ਹੋਰ ਹੋ ਜਾਂਦਾ, ਕਿਆ ਕਰੇ ਉਹ ਵੀ ਵਿਚਾਰਾ ਮਿਸ ਕਰਦਾ। ਪਰ ਕਹਿੰਦੇ ਜੇ ਲਾਈਫ ਸੈੱਟ ਕਰਨੀ ਹੋਵੇ ਥੋੜ੍ਹੇ ਬਹੁਤੇ ਤਾਂ ਫਿਰ ਕਹਿੰਦੇ ਸਟਰਗਲ ਕਰਨਾ ਪੈਂਦਾ। ਸੋ ਮਿੱਤਰੋ ਇਹ ਆਪਣੀ Moter, ਉਹ ਆ ਦੇਖ ਲੈ, ਬੰਦ ਪਈ ਐ। ਜਿੱਦਣ ਮਿੱਤਰ ਪਿਆਰਿਆ ਆ ਗਿਆ ਤੂੰ, ਇੱਥੇ ਹੀ ਹੋਉਂਗੇ ਫਿਰ। ਆਹੀ ਕੋਠਾ, ਆਹੀ Moter ਆ, ਇੱਥੇ ਹੀ ਖਾਊ ਪੀਊਂਗੇ, ਇੱਥੇ ਹੀ ਨਜ਼ਾਰੇ ਲਾਉਂਗੇ। ਇੱਥੇ ਵਾਲੀਆਂ ਮੌਜਾਂ ਕਿੱਥੇ ਹੈ? ਕਹੀਂ ਨਹੀਂ ਹੈ ਬਾਈ, ਕਹੀਂ ਨਹੀਂ ਹੈ। ਸੋ ਮਿੱਤਰੋ, ਬਲੌਗ ਆਪਾਂ ਛੋਟੇ ਛੋਟੇ ਬਣਾਵਾਂਗੇ, ਹਾਲੇ ਨਵਾਂ ਨਵਾਂ ਹੈ, ਮੈਨੂੰ ਵੀ ਇੰਨੀ ਗੱਲਬਾਤ ਹਾਲੇ ਕਰਨੀ ਨਹੀਂ ਆਉਂਦੀ, ਤੁਸੀਂ ਕਹੋਗੇ ਵੀ ਫਾਲਤੂ ਦੀ ਝੱਗ ਮਾਰੀ ਜਾਂਦਾ ਹਨਾ। ਸੋ ਆਈ ਆਪਾਂ ਦੋ ਤਿੰਨ ਮਿੰਟ ਦਾ ਬਲੌਗ ਜਿਹਾ ਪਾਉਂਗੇ ਅੱਜ। ਬਾਕੀ ਜਿਉਂ ਜਿਉਂ ਥੋੜ੍ਹਾ ਜਿਹਾ ਵਧੀ ਜਾਊਂਗਾ। ਅੱਜ ਮੈਂ ਕਿਤੇ ਗਿਆ ਵੀ ਨਹੀਂ, ਨਹੀਂ ਤਾਂ ਜੇ ਕਿਤੇ ਬਾਹਰ ਇੱਧਰ ਉੱਧਰ ਜਾਂਦਾ ਨਾ, ਫੇਰ ਤਾਂ ਮੈਂ ਕੋਈ ਹੋਰ ਵੀ ਜੋੜ ਦਿੰਦਾ। ਪਰ ਅੱਜ ਆਪਾਂ ਉਹਨੇ ਮੈਨੂੰ ਕਿਹਾ ਤਾਂ, ਕਹਿੰਦਾ Moter ਪਾ ਜਾ ਕੇ ਬਣਾਈ ਜ਼ਰੂਰ ਵੀਡੀਓ। ਫਿਰ ਆਪਾਂ Moter ਹੀ ਪਹਿਲਾਂ ਚੱਕੀ ਵੀ, ਬਾਕੀ ਕੰਮ ਬਾਅਦ ਚ ਕਰਾਂਗੇ। ਮੈਂ ਚੱਲੀਏ Moter ਪਾ, ਠੀਕ ਹੈ ਜੀ। ਬਾਕੀ ਫਰੂਟ ਫਰਾਟ ਵਧੀਆ ਲੱਗ ਗਏ Moter ਪਾ ਵੀ, ਪੂਰੀ ਓਕੇ ਦੀ ਰਿਪੋਰਟ ਹੈ। ਇਹਨੂੰ ਨਾਸਪਾਤੀਆਂ ਖਾਣੀ ਲੱਗਦੀਆਂ ਹੁੰਦੀਆਂ, ਉਹਨੂੰ ਲੱਗਦੇ ਨੇ ਆੜੂ, ਇਹਨਾਂ ਨੂੰ ਅੰਬ ਅੰਬੀਆਂ। ਬਾਕੀ ਆ ਪਤਾ ਨਹੀਂ ਤਾਏ ਨੇ ਉਰੇ ਕਿਆ ਲਾਇਆ, ਮਿਰਚਾਂ ਲਾਤੀਆਂ ਮੈਨੂੰ ਲੱਗਦੀ। ਠੀਕ ਹੈ ਜੀ ਦੋਸਤੋ, ਲਾਈਕ ਜ਼ਰੂਰ ਕਰ ਦਿਓ ਮੇਰਾ ਵੀ, ਤੇ ਜਿਹੜੇ ਨਵੇਂ ਆ ਨਾ ਸਬਸਕ੍ਰਾਈਬ ਕਰ ਦਿਓ। ਆਪਾਂ ਸਿਰਫ ਪੰਜਾਬ ਵਾਲਿਆਂ ਵੱਲੋਂ ਵੀਡੀਓ ਪਾਈਆਂ ਜਾਊਗੀਆਂ, ਓਨਲੀ ਔਨ ਫੋਰ ਕੈਨੇਡਾ। ਚੱਕ ਦਿਓ ਕੰਮ ਨੂੰ। ਲਵ you ਮਿੱਤਰੋ।